NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। NawanShahr Sargarmiyan channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਚੰਡੀਗੜ੍ਹ ਰੋਡ ਤੇ ਸੰਧੂ ਹਸਪਤਾਲ। ਸੰਧੂ ਹਸਪਤਾਲ ਦੇ ਜਿਹੜੇ ਸਾਡੇ ਪੂਜਨੀਕ, ਉਹਨਾਂ ਦੇ ਮਾਤਾ ਜੀ ਬੀਬੀ ਸੁਰਿੰਦਰ ਕੌਰ ਸੰਧੂ ਜੀ ਤੇ ਪ੍ਰੋਫੈਸਰ ਜੀ ਐਸ ਸੰਧੂ ਜੀ, ਉਹਨਾਂ ਦੇ ਅੱਜ ਅਸੀਂ ਵਿਹੜੇ ਦੇ ਵਿੱਚ ਸ਼ਾਮਲ ਹੋਏ ਹਾਂ, ਕਿਉਂਕਿ ਬੀਬੀ ਸੁਰਿੰਦਰ ਕੌਰ ਸੰਧੂ ਜੀ ਬਹੁਤ ਪ੍ਰਸਿੱਧ ਲੇਖਕ ਨੇ, ਜਿਨ੍ਹਾਂ ਨੇ ਆਪਣੀ ਪਹਿਲਾਂ ਕਲਮ ਤੋਂ ਰੂਹ ਦੀ ਆਵਾਜ਼, ਉਸ ਤੋਂ ਬਾਅਦ ਰਿਸ਼ਤੇ ਰੂਹਾਂ ਦੇ, ਤੇ ਹੁਣ ਤਾਜੀ ਤਾਜੀ ਕਿਤਾਬ ਜਿਹੜੀ ਹੈ ਰੂਹਾਂ ਬੋਲਦੀਆਂ ਰਿਲੀਜ਼ ਕੀਤੀ ਹੈ। ਸੋ ਅੱਜ ਤੁਹਾਡੀ ਜਿਹੜੀ ਮੁਲਾਕਾਤ ਬੀਬੀ ਸੁਰਿੰਦਰ ਕੌਰ ਸੰਧੂ ਜੀ ਹੋਰਾਂ ਨਾਲ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਵਾਂਗੇ। NawanShahr Sargarmiyan channel ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਡੇ ਦਸ ਦਰਸ਼ਕਾਂ ਨੂੰ ਇਹ ਜਾਣਕਾਰੀ ਦਿਓ ਕਿ ਆਪਣੇ ਬਚਪਨ ਤੋਂ ਪਹਿਲਾਂ ਪਹਿਲਾਂ ਤੋਂ ਜਾਣਕਾਰੀ।
ਹਾਂਜੀ, ਇਹ ਜਿਹੜਾ ਲਿਖਣ ਦਾ ਸ਼ੌਕ ਹੈ ਨਾ ਜੀ, ਇਹ ਤਾਂ ਮੈਨੂੰ ਬਚਪਨ ਤੋਂ ਹੈ। ਜਦੋਂ ਮੈਂ ਛੋਟੀ ਸੀ, ਛੇਵੀਂ ਸੱਤਵੀਂ ਕਲਾਸ ਦੇ ਵਿੱਚ, ਉਦੋਂ ਮੈਂ ਦੋ ਚਾਰ ਪੋਇਮਸ ਲਿਖੀਆਂ। ਹਾਂਜੀ, ਉਦੋਂ ਮੈਂ ਦੋ ਚਾਰ ਪੋਇਮਸ ਲਿਖੀਆਂ ਲਿਖੀਆਂ ਕਲਾਸ 'ਚ ਬੋਲਤੀਆਂ, ਪ੍ਰੇਅਰ 'ਚ ਬੋਲਤੀਆਂ। ਉਸ ਤੋਂ ਬਾਅਦ ਉਹ ਚੀ ਜਿਹੜੀ ਸੀ ਚੀਜ਼ ਉੱਥੇ ਹੀ ਰਹਿ ਗਈ।
ਤੁਹਾਨੂੰ ਲਿਖਣ ਦਾ ਸ਼ੌਂਕ ਕਿੱਦਾਂ ਪੈਦਾ ਹੋਇਆ ਜੀ?
ਲਿਖਣ ਦਾ ਸ਼ੌਕ ਤਾਂ ਮਤਲਬ ਜੇ ਕਹਿ ਲਓ ਮੇਰੀ ਰੂਹ ਦੇ ਵਿੱਚ ਹਮੇਸ਼ਾ ਹੀ ਰਿਹਾ। ਹਾਂਜੀ।
ਪਰਿਵਾਰ ਵਿੱਚ ਕੋਈ ਪਹਿਲਾਂ ਲਿਖਦਾ ਸੀਗਾ?
ਨਹੀਂ, ਪਰਿਵਾਰ 'ਚ ਕੋਈ ਨਹੀਂ ਸੀ ਲਿਖਦਾ।
ਠੀਕ ਹੈ, ਅੱਛਾ ਜੀ, ਹਾਂਜੀ, ਅੱਗੇ।
ਹਾਂਜੀ। ਅਤੇ ਉਸ ਤੋਂ ਬਾਅਦ ਹੁਣ ਮਤਲਬ ਮੈਂ ਆਪਾਂ ਪਿਛਲੇ ਪੰਦਰਾਂ ਵੀਹ ਕੁ ਸਾਲਾਂ ਤੋਂ ਜ਼ਿਆਦਾ ਲਿਖਣਾ ਸ਼ੁਰੂ ਕੀਤਾ।
ਠੀਕ
ਹਾਂਜੀ।
ਤੇ ਇਹਦੇ ਵਿੱਚ ਸਭ ਤੋਂ ਵੱਧ ਸਹਿਯੋਗ ਕਿਹਨਾਂ ਦਾ? ਜਿਹੜੀਆਂ ਤੁਸੀਂ ਦੇਖੋ ਕਿਤਾਬ ਤਾਂ ਇੱਕ ਕੱਢਣੀ ਬੜੀ ਮੁਸ਼ਕਲ ਹੁੰਦੀ ਆ, ਪਰ ਤੁਸੀਂ ਤੇ ਤਿੰਨ ਕਿਤਾਬਾਂ ਛਾਪ ਦਿੱਤੀਆਂ, ਤੇ ਇਹਦੇ ਵਿੱਚ ਸਭ ਤੋਂ ਵੱਧ ਸਹਿਯੋਗ ਕਿਹਨਾਂ ਦਾ?
ਸੰਧੂ ਸਾਹਿਬ ਦਾ ਜੀ, ਕਾਕੇ ਦਾ ਵੀ ਹੈ। ਕਾਕੇ ਦੀ ਪੇਂਟਿੰਗ ਵਿੱਚ ਹੈਗੀ ਹੈ।
ਅੱਛਾ ਜੀ।
ਹਾਂਜੀ, ਇੱਕ ਇੱਕ ਬੁੱਕ।
ਪਹਿਲਾਂ ਤੁਸੀਂ ਕਿਹੜੀ ਰਚਨਾ ਲਿਖੀ ਆਪਣੀ?
ਰੂਹ ਦੀ ਆਵਾਜ਼।
ਰੂਹ ਦੀ ਆਵਾਜ਼, ਉਹਦੇ ਵਿੱਚੋਂ ਕੁਛ ਯਾਦ ਹੈ ਤੁਹਾਨੂੰ?
ਉਹਦੇ ਵਿੱਚ ਨਾਰੀ ਹੈ ਜੀ।
ਉਹਦੇ ਦੋ ਸ਼ਬਦ ਦੱਸੋਗੇ? ਯਾਦ ਹੈ ਜੀ?
ਨਹੀਂ, ਸ਼ਬਦ ਨਹੀਂ, ਨਾਰੀ ਨਹੀਂ ਯਾਦ ਹੁਣ।
ਅੱਛਾ, ਜਿਹੜਾ ਕੋਈ ਹੈਗਾ ਰੂਹ ਦੀ ਆਵਾਜ਼ ਦੇ ਵਿੱਚੋਂ। ਹਾਂਜੀ, ਇੱਕ ਕਿਤਾਬ ਲਿਖੀ ਆ ਰੂਹ ਦੀ ਆਵਾਜ਼, ਉਹਦੇ ਵਿੱਚੋਂ ਚੰਦ ਸਤਰਾਂ ਪਲੀਜ਼ ਤੁਸੀਂ ਸੁਣਾਓ ਜੀ ਸਾਨੂੰ।
ਹਾਂਜੀ, ਜ਼ਰੂਰ ਜੀ। ਇਹ ਮੇਰੀ ਪੋਇਮ ਦਾ ਨਾਮ ਹੈ ਜੀ ਆਸ਼ਰਮ।
ਆਸ਼ਰਮ।
ਹਾਂਜੀ, ਆਸ਼ਰਮ। ਪਿੰਡ ਵੀ ਖੁੱਸ ਗਏ, ਸੱਥ ਵੀ ਛੁੱਟ ਗਈ। ਪਿੰਡ ਵੀ ਖੁੱਸ ਗਏ, ਸੱਥ ਵੀ ਛੁੱਟ ਗਈ, ਮੌਜ ਵੀ ਰੁੱਸ ਗਈ, ਛੁੱਟ ਗਏ ਮਹਿਲ ਚੁਬਾਰੇ।
ਵਾਹ ਜੀ।
ਦਿਲ ਸਾਡਾ ਕਿਵੇਂ ਲੱਗੇ ਬਣ ਗਏ ਨਵੇਂ ਬਸੇਰੇ,
ਨਵੇਂ ਬਸੇਰੇ, ਠੀਕ ਹੈ,
ਪਿੱਛੇ ਰਹਿ ਗਏ ਦੁੱਖ ਸੁੱਖ ਦੇ ਸਾਥੀ ਜੋ ਸੀ ਸਾਡੇ ਸਹਾਰੇ।
ਬਿਲਕੁਲ ਠੀਕ ਹੈ ਜੀ। ਇਹਨਾਂ ਨੇ ਪੁਰਾਣਾ ਦੱਸਿਆ ਵੀ ਜਿੱਥੇ ਰੂਹਾਂ ਮਿਲਦੀਆਂ ਆ ਉਹਦੇ ਬਾਰੇ। ਸੋ ਇਹ ਦੱਸੋ ਤੁਸੀਂ ਬਚਪਨ ਦੇ ਵਿੱਚ ਜਿਹੜਾ ਸੁਣਿਆ ਤੁਸੀਂ ਖੇਡਦੇ ਵੀ ਰਹੇ ਹੋ, ਉਹਦੇ ਸੰਬੰਧੀ ਵੀ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦੱਸਿਓ ਜਰਾ।
ਹਾਂਜੀ, ਖੇਡਣ ਦਾ ਮੈਨੂੰ ਕਾਫੀ ਸ਼ੌਕ ਰਿਹਾ ਜੀ।
ਅੱਛਾ ਜੀ,
ਉਹਦੇ ਵਿੱਚ ਮੈਂ ਬਾਸਕਟਬਾਲ ਦੀ ਆਪਣੇ ਟਾਈਮ 'ਚ ਕਾਲਜ 'ਚ ਕੈਪਟਨ ਰਹੀ ਹਾਂ, ਵਾਲੀਬਾਲ ਦੀ ਐਥਲੀਟ ਐਥਲੀਟਸ 'ਤੇ ਵੀ ਸੀਗੀ ਸਮਝ ਲਓ, ਪਰ ਉਨੀ ਜ਼ਿਆਦਾ ਨਹੀਂ ਜਿੰਨੀ ਇਹਨਾਂ ਦੋਨਾਂ ਚੀਜ਼ਾਂ 'ਚ ਰਹੀ ਸੀ।
ਠੀਕ। ਜਿੱਦਾਂ ਕਹਿੰਦੇ ਭਈ ਗੁਰੂ ਬਿਨਾਂ ਗਤ ਨਹੀਂ, ਇਹਦੇ ਲਈ ਤੁਸੀਂ ਕਿਸੇ ਨੂੰ ਉਸਤਾਦ ਵੀ ਬਣਾਇਆ ਜੀ ਕਿ ਪਰਮਾਤਮਾ ਦਾ ਗੋਡ ਗਿਫਟ ਹੀ ਹੈ ਜੀ?
ਪਰਮਾਤਮਾ ਦਾ ਜੀ ਜਾਂ ਮੈਂ ਆਪਣੇ ਫਾਦਰ ਨੂੰ ਦਿੰਦੀ ਹਾਂ।
ਠੀਕ ਹੈ ਜੀ, ਉਹਨਾਂ ਦਾ ਸ਼ੁਭ ਨਾਮ? ਥੋੜ੍ਹਾ ਜਿਹਾ ਆਪਣੇ ਬਚਪਨ ਪਿਛੋਕੜ ਬਾਰੇ ਜਾਣਕਾਰੀ ਦਿਓ।
ਮੇਰਾ ਪਿੰਡ ਜੀ ਮੁਕਤਸਰ ਕੋਲ ਹੈ, ਪਿੰਡ ਫੱਤਣ ਵਾਲਾ।
ਜੀ ਜੀ
ਅਤੇ ਮੇਰੇ ਫਾਦਰ ਸੀਗੇ ਜਿਹੜੇ ਚੰਗੇ ਬਹੁਤ ਤਕੜੇ ਜ਼ਿਮੀਂਦਾਰਾਂ ਦੇ ਘਰ ਮੇਰਾ ਜਨਮ ਹੋਇਆ।
ਜੀ,
ਉਹਨਾਂ ਨੇ ਮੈਨੂੰ ਬਿਲਕੁਲ ਲੜਕਿਆਂ ਦੀ ਤਰ੍ਹਾਂ ਪਾਲਿਆ।
ਠੀਕ ਹੈ
ਉਸ ਜ਼ਮਾਨੇ ਦੇ ਵਿੱਚ ਮਤਲਬ ਜਿਹੜੀਆਂ ਚੀਜ਼ਾਂ ਸੀ ਅੱਜ ਕਹਿੰਦੇ ਹਾਂ ਵੀ ਆਹ ਸਾਨੂੰ ਕਰਨੀਆਂ ਚਾਹੀਦੀਆਂ ਲੜਕੀਆਂ ਵਾਸਤੇ ਸਮਾਜ ਦੇ ਵਿੱਚ, ਉਹ ਉਹਨਾਂ ਨੇ ਉਸ ਵੇਲੇ ਮੈਨੂੰ ਹਮੇਸ਼ਾ ਉਤਸ਼ਾਹ ਦਿੱਤਾ ਹਰ ਚੀਜ਼ ਦੇ ਅੱਗੇ ਵਧਣ ਲਈ।
ਜੀ, ਵਾਹ,
ਗੇਮਸ ਵਿੱਚ ਖੁਸ਼ ਹੋਣਾ ਤਾਂ ਇੰਨੇ ਖੁਸ਼ ਹੁੰਦੇ ਸੀ, ਕਹਿੰਦੇ ਸੀ ਮੇਰਾ ਪੁੱਤ ਕਪਤਾਨ ਹੈ।
ਠੀਕ ਹੈ, ਠੀਕ ਹੈ।
ਇਸ ਤਰ੍ਹਾਂ ਦੀ ਵਿਚਾਰ ਸੀ ਉਹਨਾਂ ਦੇ।
ਤੇ ਤੁਸੀਂ ਭੈਣ ਭਰਾ ਕਿੰਨੇ ਜੀ ਫਿਰ ਪਰ?
ਅਸੀਂ ਚਾਰ ਭੈਣ ਭਰਾ ਜੀ, ਮੈਂ ਭੈਣ ਇਕੱਲੀ ਹਾਂ।
ਅੱਛਾ ਜੀ,
ਹਾਂਜੀ, ਤਿੰਨ ਬ੍ਰਦਰ ਨੇ ਮੇਰੇ, ਇੱਕ ਵੱਡੇ ਦੋ ਛੋਟੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਉਹਨਾਂ 'ਚ ਵੀ ਕੋਈ ਲੇਖਕ ਹੈਗੇ ਨੇ ਜੀ?
ਨਹੀਂ ਜੀ, ਕੋਈ ਨਹੀਂ ਹੈ ਨਹੀਂ।
ਅੱਛਾ, ਲੇਖਕ। ਤੇ ਤੁਹਾਡੀ ਫਿਰ ਜਿਹੜਾ ਗ੍ਰਹਿਸਥ ਜੀਵਨ ਤੁਸੀਂ ਕਦੋਂ ਸ਼ੁਰੂ ਕੀਤਾ ਜੀ?
ਮੈਂ ਜੀ ਉਣਹੱਤਰ 'ਚ ਸਾਡੀ ਮੈਰਿਜ ਹੋਈ, ਉਦੋਂ ਮੈਂ ਬੀ ਏ, ਹਾਂਜੀ, ਬੀ ਏ ਪਾਰਟ ਟੂ ਸੀ।
ਆ ਕਿਹੜੀ ਜਗ੍ਹਾ ਜੀ?
ਉਸ ਤੋਂ ਬਾਅਦ ਮੈਂ ਬੀ ਏ ਇੱਥੇ ਆ ਕੇ B L M girls college ਕੀਤੀ।
ਅੱਛਾ ਜੀ, ਅੱਛਾ ਜੀ, ਠੀਕ ਹੈ,
ਹਾਂਜੀ ਹਾਂਜੀ। ਉਸ ਤੋਂ ਬਾਅਦ ਬੱਚੇ ਹੋ ਗਏ, ਗ੍ਰਸਤੀ ਹੋ ਗਈ, ਬਸ।
ਠੀਕ ਹੈ ਜੀ। ਤੇ ਬੱਚੇ ਆਪਣੇ ਕਿੰਨੇ ਜੀ?
ਤਿੰਨ ਬੱਚੇ ਆ ਜੀ, ਤਿੰਨੇ ਡਾਕਟਰ ਨੇ, ਤਿੰਨੇ ਡਾਕਟਰ ਹੈ।
ਅੱਛਾ ਜੀ, ਤਿੰਨੇ ਡਾਕਟਰ ਨੇ।
ਇੱਕ ਅਮੈਰੀਕਾ 'ਚ ਹੈ।
ਤੇ ਬੱਚਿਆਂ ਨੂੰ ਵੀ ਲਿਖਣ ਦਾ ਸ਼ੌਂਕ ਹੈਗਾ ਜੀ? ਬੱਚਿਆਂ ਨੂੰ ਕਿਸੇ ਨੂੰ ਹੈ?
ਪੜ੍ਹਨ ਦਾ ਤਾਂ ਬਹੁਤ ਸ਼ੌਕ ਹੈ। ਮੇਰੀ ਜਿਹੜੀ ਛੋਟੇ ਵਿਚਕਾਰ ਬੇਟੀ ਹੈ, ਹਾਂਜੀ, ਉਹ
ਠੀਕ ਹੈ ਜੀ। ਸੰਧੂ ਸਾਹਿਬ, ਇਹ ਦੱਸੋ ਜਿਹੜੀਆਂ ਤੁਹਾਡੀਆਂ ਕਿਤਾਬਾਂ ਦੇ ਮੁੱਖ ਬੰਦ ਲਿਖੇ ਆ, ਠੀਕ ਹੈ ਜੀ, ਮੈਂ ਪੜ੍ਹਿਆ ਬੁੱਕਸ ਤੁਹਾਡੀਆਂ ਤਾਂ ਮੈਂ ਵੀ ਪੜ੍ਹੀਆਂ ਨੇ, ਅਤੇ ਮੁੱਖ ਬੰਦ ਜਿਹੜੇ ਸਾਡੀਆਂ ਕਈ ਮਹਾਨ ਸ਼ਖਸੀਅਤਾਂ ਜਿਹੜੀ ਪੰਜਾਬੀ ਸਾਹਿਤ ਦੀਆਂ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ?
ਮੈਂ ਹੀ ਕਹਿਣੀ ਚਾਹੁੰਦੀ ਹਾਂ ਜੀ ਵੀ ਬਹੁਤ ਸੋਹਣਾ ਲਿਖਿਆ ਉਹਨਾਂ ਨੇ। ਇੱਕ ਤਾਂ ਹੈਗੇ ਆ ਪ੍ਰੋਫੈਸਰ ਕੁਲਜੀਤ ਕੌਰ ਜੀ, ਅਤੇ ਇੱਕ ਤਰਸੇਮ, ਪ੍ਰਿੰਸੀਪਲ ਤਰਸੇਮ ਜੀ, ਅਤੇ ਇੱਕ ਸੰਧੂ ਸਾਹਿਬ ਵਰਿਆਨ।
ਜੀ, ਸੰਧੂ ਬਰਿਆਨਵੀ ਜੀ।
ਹਾਂਜੀ,
ਅੱਛਾ ਜੀ,
ਉਹਨਾਂ ਨੇ ਬਹੁਤ ਅੱਛਾ ਲਿਖਿਆ ਹੈ। ਹਾਂਜੀ,
ਠੀਕ ਜਿੰਨੀਆਂ ਤੁਹਾਡੀਆਂ ਬੁੱਕਸ ਦੇਖੀਆਂ ਜੀ, ਉਹਦੇ ਵਿੱਚ ਨਾ ਹਰ ਇੱਕ ਜਿਹੜੀ ਰਚਨਾ ਦੇ ਨਾਲ ਤੁਸੀਂ ਫੋਟੋ ਲਾਈ ਆ। ਰੂਹ ਰੂਹ ਦੀ ਆਵਾਜ਼ ਜਿਹੜੀ ਕਿਤਾਬ ਹੈ, ਇਹਦੇ ਵਿੱਚ ਤੁਸੀਂ ਫੋਟੋ ਲਾਈ ਆ, ਉਹ ਤੁਸੀਂ ਕਿੱਥੋਂ ਇਹ ਡਰਾਇੰਗ ਖੁਦ ਕੀਤੀ ਹੋ ਜਾਂ?
ਨਹੀਂ ਜੀ, ਇਹ ਮੇਰੇ ਬੇਟੇ ਦੀ ਹੈ ਜੀ, ਡਾਕਟਰ ਜੋਤਨਿੰਦਰ ਸਿੰਘ ਸੰਧੂ।
ਅੱਛਾ ਜੀ,
ਹਾਂਜੀ, ਉਹ ਬਹੁਤ ਅੱਛੀ ਪੇਂਟਿੰਗ ਕਰਦੇ ਹੈ।
ਠੀਕ ਹੈ।
ਹਾਂਜੀ, ਬਹੁਤ ਅੱਛੀ ਕਰਦੇ ਆ ਜੀ ਪੇਂਟਿੰਗ।
ਮਤਲਬ ਡਾਕਟਰ ਸਾਹਿਬ ਪੇਂਟਿੰਗ ਵੀ ਕਰ ਲੈਂਦੇ?
ਉਹਨਾਂ ਨੇ ਸੀਨਰੀਜ਼ ਬਣਾਈਆਂ ਤਾਂ ਵੀ ਕਈ ਵਾਰ ਮੈਂ ਕਹਿੰਦੀ ਹੁੰਦੀ ਹਾਂ ਵੀ ਉਹਨਾਂ ਨੂੰ ਕਿਤੇ ਲਾਓ ਬੇਟਾ ਘਰ 'ਚ।
ਠੀਕ ਹੈ
ਹਾਂਜੀ, ਲਿਖਣ ਦਾ ਮੈਨੂੰ ਇਸ ਤਰ੍ਹਾਂ ਲੱਗਦਾ ਵੀ ਜਦੋਂ ਵੀ ਆਪਾਂ ਸਮਾਜ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਵਿਚਰਦੇ ਹਾਂ ਅਤੇ ਉੱਥੇ ਸੋ ਤੁਹਾਨੂੰ ਜਿਹੜੀਆਂ ਕਈ ਚੀਜ਼ਾਂ ਫੀਲ ਹੁੰਦੀਆਂ, ਅੱਛੀਆਂ ਲੱਗਦੀਆਂ, ਮਾੜੀਆਂ ਲੱਗਦੀਆਂ, ਉਹ ਤੁਹਾਡੀ ਰੂਹ ਨੂੰ ਛੂੰਹਦੀਆਂ।
ਜੀ। ਰੂਹ ਨੂੰ ਜਿਹੜੀਆਂ ਲੱਗ ਜਾਂਦੀਆਂ ਤੁਹਾਡੇ ਕਹਿਣ ਦਾ।
ਹਾਂ,
ਠੀਕ ਹੈ ਜੀ। ਉਹਦਾ ਮਤਲਬ ਇਸ ਕਰਕੇ ਤੁਸੀਂ ਜਿਹੜਾ ਤਿੰਨਾਂ ਕਿਤਾਬਾਂ ਦੇ ਵਿੱਚ ਰੂਹਾਂ ਦਾ ਜ਼ਿਕਰ ਕੀਤਾ।
ਜਿੰਨਾ ਤੱਕ ਜਦੋਂ ਤੱਕ ਕੋਈ ਵੀ ਚੀਜ਼ ਰੂਹ ਤੱਕ ਨਹੀਂ ਪਹੁੰਚਦੀ, ਉਦੋਂ ਤੱਕ ਆਪਾਂ ਉਹਨੂੰ ਸੱਚ ਕਹਿੰਦੇ ਸਪਸ਼ਟ ਨਹੀਂ ਕਰ ਸਕਦੇ।
ਠੀਕ ਹੈ ਜੀ।
ਹਾਂਜੀ, ਰੱਬ ਦੇ ਰੰਗ। ਇੱਕ ਡੰਗ ਰੋਟੀ ਖਾ ਕੇ ਬੱਚੇ ਪਲਦੇ ਵੇਖੇ, ਜਿਨ੍ਹਾਂ ਨੂੰ ਧਨ ਦੌਲਤ ਦਾ ਗਰੂਰ ਸੀ, ਉਹ ਹੰਕਾਰੀ ਵੀ ਹੱਥ ਮਲਦੇ ਵੇਖੇ।
ਵਾਹ ਜੀ,
ਰੱਬ ਤੋਂ ਪੁੱਤ ਮੰਗਣ ਮਾਪੇ, ਮਾਪੇ ਰੋਟੀ ਮੰਗਦੇ ਵੇਖੇ।
ਵਾਹ ਜੀ, ਕਿਆ ਬਾਤ ਹੈ, ਬਹੁਤ ਵਧੀਆ ਕਲਮ ਹੈ, ਸਲਾਮ ਹੈ ਇਹਨਾਂ ਦੀ ਕਲਮ ਨੂੰ, ਬਹੁਤ ਵਧੀਆ ਲੇਖਣੀ ਹੈ ਇਹਨਾਂ ਦੀ। ਕੋਈ ਨਵੀਆਂ ਰਚਨਾਵਾਂ ਜਿਹੜੀਆਂ ਤੁਸੀਂ ਹਾਲੇ ਨਹੀਂ ਛਾਪੀਆਂ, ਉਹਦੇ ਸੰਬੰਧ 'ਚ ਥੋੜ੍ਹਾ ਦੱਸਣਾ ਚਾਹੋਗੇ?
ਹਾਂਜੀ, ਹਲੇ ਉਹ ਕੰਪਲੀਟ ਨਹੀਂ ਹੈਗੀਆਂ, ਅਧੂਰੀਆਂ ਜਿਹੀਆਂ, ਲਿਖਣਾ ਤਾਂ ਸ਼ੁਰੂ ਕੀਤਾ ਹੈ।
ਠੀਕ ਹੈ, ਮਤਲਬ ਦਰਸ਼ਕਾਂ ਨੂੰ ਹੋਰ ਅਗਲੀ ਜਿਹੜੀ ਕਿਤਾਬ ਦਾ ਇੰਤਜ਼ਾਰ ਹੋਏਗਾ।
ਹਾਂ ਹਾਂ, ਨਹੀਂ, ਲਿਖਣਾ ਸ਼ੁਰੂ ਕੀਤਾ ਹੈਗਾ ਅਤੇ ਅਧੂਰੀਆਂ ਹੈਗੀਆਂ, ਸੱਤ ਅੱਠ ਪੋਇਮਜ਼ ਹੋਣੀਆਂ ਹੈਗੀਆਂ।
ਠੀਕ ਹੈ ਜੀ, ਠੀਕ ਹੈ, ਠੀਕ।
ਆਹ ਥੋੜ੍ਹੇ ਦਿਨਾਂ ਤੋਂ ਹੀ ਸ਼ੁਰੂ ਕੀਤਾ।
ਹੁਣ ਅਸੀਂ ਗੱਲਬਾਤ ਕਰਾਂਗੇ ਇਹਨਾਂ ਦੇ ਜੀਵਨ ਸਾਥੀ ਮਾਨਯੋਗ ਪ੍ਰੋਫੈਸਰ ਜੀ ਐਸ ਸੰਧੂ ਜੀ, ਉਹਨਾਂ ਦੇ ਨਾਲ ਜੀ। ਪ੍ਰੋਫੈਸਰ ਸੰਧੂ ਸਾਹਿਬ, NawanShahr Sargarmiyan ਚੈਨਲ ਦੇ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਸੋ ਸਾਡੇ ਬੀਜੀ ਸੁਰਿੰਦਰ ਸੰਧੂ ਜੀ, ਜਿਨ੍ਹਾਂ ਦੀਆਂ ਤਿੰਨ ਕਿਤਾਬਾਂ ਜਿਹੜੀਆਂ ਮਾਰਕੀਟ ਵਿੱਚ ਆ ਗਈਆਂ, ਸਰੋਤਿਆਂ ਵੱਲੋਂ ਬਹੁਤ ਸਲਾਹੀਆਂ ਗਈਆਂ, ਇਹਦੇ ਸੰਬੰਧ ਵਿੱਚ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਠੀਕ ਹੈ ਜੀ, ਵੀ ਤੁਸੀਂ ਕੀ ਕਹਿਣਾ ਚਾਹੁੰਦੇ ਆ? ਇਹਨਾਂ ਨੇ ਦੇਖੋ ਤਿੰਨ ਪੁਸਤਕਾਂ ਲਿਖੀਆਂ।
ਮੈਂ ਪਹਿਲਾਂ ਤਾਂ
ਥੋੜ੍ਹੇ ਨਹੀਂ, ਤੁਸੀਂ ਥੋੜ੍ਹੇ
ਮੈਂ ਪਹਿਲਾਂ ਤਾਂ ਤੁਹਾਨੂੰ ਥੋੜ੍ਹਾ ਜਿਹਾ ਹੈ ਤਾਂ ਥੋੜ੍ਹਾ ਡਿਟੇਲ ਦੇ ਵਿੱਚ ਜਾਊਂਗਾ।
ਜੀ ਨਹੀਂ, ਵਧੀਆ ਡਿਟੇਲ 'ਚ ਦੱਸੋ ਜੀ। ਠੀਕ,
ਮੈਂ ਨਵਾਂ ਸ਼ਹਿਰ ਦੇ ਬਾਰੇ ਮੈਨੂੰ ਕੁਛ ਨਹੀਂ ਸੀ ਪਤਾ। ਜਿਵੇਂ ਪਿਆ ਬਾਬਾ ਜੀ ਨੇ ਲਿਖਿਆ, ਗੁਰੂ ਨਾਨਕ ਦੇਵ ਜੀ ਨੇ ਲਿਖਿਆ ਕਿ ਦਾਣਾ ਪਾਣੀ ਜਿਹੜਾ ਹੈ ਉਹ ਚੀਜ਼ ਕੇ ਲਾਉਂਦਾ।
ਖਿੱਚ ਕੇ ਲਿਆ। ਠੀਕ ਹੈ ਜੀ।
ਅਤੇ ਮੈਂ ਐਵੇਂ ਪਰ ਚਾਂਸ ਜਲੰਧਰ ਆਇਆ ਸੀ ਅਤੇ ਮੈਂ ਇੱਥੇ ਆ ਗਿਆ, ਇੰਟਰਵਿਊ ਸੀ ਉਸ ਦਿਨ ਔਨ the same day, ਅਤੇ ਮੈਨੂੰ ਮੇਰੀ ਇੱਥੇ ਅਪਾਇੰਟਮੈਂਟ ਹੋ ਗਈ।
ਜੀ
ਹਾਲਾਂਕਿ ਵੀਹ ਬਾਈ ਕੈਂਡੀਡੇਟ ਸੀ ਮੈਥੋਂ, ਬਹੁਤ ਸਾਰੇ ਸੀਨੀਅਰ ਵੀ ਸੀ, ਮੈਰਿਟ ਵਾਲੇ ਵੀ ਸੀ, ਚਲੋ ਅਤੇ ਪਰ ਉਹ ਜਿਸ ਤਰ੍ਹਾਂ ਅਤੇ ਮੈਂ ਉਸ ਤੋਂ ਬਾਅਦ ਪਹਿਲਾਂ ਮੈਂ ਇੱਥੇ ਨਵਾਂਸ਼ਹਿਰ ਕਦੇ ਨਹੀਂ ਸੀ ਆਇਆ।
ਅੱਛਾ ਜੀ, ਨਹੀਂ ਆਏ ਸੀ।
ਹਾਂਜੀ, ਅਤੇ ਇਹਨਾਂ ਦੇ ਜਿਹੜਾ ਹੈਗਾ ਜਿਹੜਾ ਬਚਪਨ ਆ ਉਹ ਸਾਰਾ ਸਹੀ ਮਾਇਨਿਆਂ ਦੇ ਵਿੱਚ ਹੋਸਟਲ ਦੇ ਵਿੱਚ ਬੀਤਿਆ।
ਠੀਕ ਹੈ ਜੀ, ਠੀਕ ਹੈ ਜੀ।
ਛੋਟੀ ਉਮਰ ਤੋਂ ਹੀ ਹੋਸਟਲ ਚਲੇ ਗਏ ਸੀ।
ਆ ਉਹਨਾਂ ਨੇ ਦੱਸਿਆ, ਕਹਿੰਦੇ ਮੈਨੂੰ ਪੁੱਤਾਂ ਵਾਂਗਰ ਪਾਲਿਆ ਮੇਰੇ ਪਿਤਾ ਜੀ ਨੇ।
ਹਾਂਜੀ, ਉਹਨਾਂ ਜਿਹੜੇ ਮੇਰੇ ਫਾਦਰ ਇਨ ਲਾ ਸੀਗੇ, ਉਹ ਬਹੁਤ ਹੀ ਇਮਾਨਦਾਰ ਅਤੇ ਆਪਣਾ ਸੁਲਝੇ ਹੋਏ ਇਨਸਾਨ ਸੀ।
ਜੀ ਜੀ।
ਉਹਨਾਂ ਨੂੰ ਜਿੰਨੇ ਕਿਸੇ ਰਿਸ਼ਤੇਦਾਰ ਦੀ ਕੋਈ ਸਮੱਸਿਆ ਆਉਂਦੀ ਸੀ ਤਾਂ ਉਹ ਲੈ ਕੇ ਜਾਂਦੇ ਸੀ ਕਿ ਇਹਨਾਂ ਨੂੰ ਲੈ ਕੇ ਜਾਓ, ਸਾਡਾ ਸਮਝੌਤਾ ਜਾਂ ਸਾਡਾ ਕੋਈ ਡਿਸਟਰੀਬਿਊਸ਼ਨ, ਕੋਈ ਕਿਸੇ ਕਿਸਮ ਦਾ ਕੋਈ, ਹਾਂ, ਤਾਂ ਉਹਨਾਂ ਨੂੰ ਮਤਲਬ ਪਾਰਸ਼ੈਲਿਟੀ ਦੇ ਵਿੱਚ ਬਿਲੀਵ ਨਹੀਂ ਕਰਦੇ ਸੀ ਔਰ ਇਹਦੇ ਵਿੱਚ ਸਮਝਦੇ ਸੀ ਕਿ ਬੱਚਿਆਂ ਨੂੰ, ਲੜਕੀਆਂ ਲੜਕਿਆਂ ਨੂੰ ਇੱਕੋ ਜਿਹਾ ਆਦਰ ਮਾਣ ਮਿਲਣਾ ਚਾਹੀਦਾ ਉਸ ਸਮੇਂ ਦੇ ਵਿੱਚ।
ਕੋਈ ਵੀ ਹੁੰਦਾ, ਠੀਕ ਹੈ ਜੀ। ਠੀਕ ਹੈ। ਮਤਲਬ ਉਸ ਸਮੇਂ ਦੇ ਵਿੱਚ ਵੀ। ਇਹ ਕਦੋਂ ਦੀ ਗੱਲ ਹੈ ਜੀ, ਕਿਹੜੇ ਸੰਨ ਦੀ?
ਇਹ ਜੀ ਨਾਈਨਟੀ ਸਿਕਸਟੀ ਨਾਈਨ ਦੇ ਵਿੱਚ ਤਾਂ ਸਾਡੀ ਮੈਰਿਜ ਹੋਈ ਆ।
ਅੱਛਾ ਜੀ, ਮਤਲਬ ਉਸ ਵੇਲੇ ਵੀ ਉਹਨਾਂ ਨੇ ਪੁੱਤ ਔਰ ਧੀ ਵਿੱਚ ਕੋਈ ਫਰਜ਼ ਨਹੀਂ ਆਹ ਤਾਂ ਸਾਡੇ ਤਾਂ ਹੁਣ ਮਤਲਬ ਗੱਲਾਂ ਪ੍ਰਚਲਿਤ ਹੋਈਆਂ ਨਾ।
ਤਾਂ ਉਹ ਨਾ ਜੀ, ਬਿਲਕੁਲ, ਹਾਂਜੀ।
ਠੀਕ ਹੈ ਜੀ।
ਅਤੇ ਉਹਨਾਂ ਦੇ ਅਤੇ ਉਹਨਾਂ ਦੀ ਵੈਸੇ ਜੇ ਡਿਟੇਲ ਜਾਵਾਂ ਤਾਂ ਮੈਂ ਉਹਨਾਂ ਦੀ ਹੀ ਪਸੰਦ ਹਾਂ, ਪਰ ਚਾਂਸ ਉਦੋਂ ਮੇਰੇ ਮਦਰ ਇਨ ਲਾ ਕੁਛ ਠੀਕ ਨਹੀਂ ਸੀ ਅਤੇ ਉਸ ਉਹ ਕਹਿਣ ਕਿ ਮੈਂ ਤਾਂ ਠੀਕ ਨਹੀਂ ਅਤੇ ਤੁਸੀਂ ਲੜਕਾ ਪਸੰਦ ਕਰਿਆ ਹੈ, ਸ਼ਗਨ ਵੀ ਪਾ ਮਤਲਬ ਰੁਕਾ ਕਰਿਆ ਹੈ।
ਠੀਕ ਹੈ। ਅੱਛਾ ਜੀ। ਹਾਂ, ਠੀਕ ਹੈ, ਠੀਕ ਹੈ ਜੀ।
ਅਤੇ ਉਹਨਾਂ ਨੇ ਕਹਿੰਦੇ ਮੈਨੂੰ ਠੀਕ ਹੈ, ਸਾਰਾ ਕੁਛ ਠੀਕ ਲੱਗਿਆ, ਮੈਂ ਕਰਿਆ। ਸੋ ਮੈਨੂੰ ਵੀ ਮੈਂ ਬਹੁਤ ਮਾਣ ਮਹਿਸੂਸ ਕਰਦਾ ਕਿ ਉਹਨਾਂ ਨੇ ਮੈਨੂੰ ਇਸ ਆਪਣੇ ਕਾਬਲ ਯੋਗ ਸਮਝਿਆ ਅਤੇ ਬਹੁਤ ਹੀ ਮੇਰੇ ਨਾਲ ਪਿਆਰ ਸੀ ਉਹਨਾਂ ਦਾ।
ਠੀਕ ਹੈ
ਇਸੇ ਤਰ੍ਹਾਂ ਫਿਰ ਇਹ ਅਸੀਂ ਇੱਥੇ ਸਿਕਸਟੀ ਨਾਈਨ ਤੋਂ ਬਾਅਦ ਇੱਥੇ ਆ ਗਏ। ਜਿਵੇਂ ਪਹਿਲਾਂ ਇਹਨਾਂ ਨੇ ਦੱਸਿਆ ਕਿ ਮੈਂ ਲਿਖਦੀ ਸੀ ਸਕੂਲ ਦੇ ਵਿੱਚ, ਉਸ ਤੋਂ ਬਾਅਦ ਇੱਥੇ ਆ ਕੇ ਕੋਈ ਲਿਖਣ ਲਿਖਾਉਣ ਮੈਨੂੰ ਨਹੀਂ ਸੀ ਕੁਛ ਵੀ ਆਈਡੀਆ ਕਿ ਮੈਨੂੰ ਇਹਦਾ ਪਤਾ ਸੀ ਵੀ ਸਪੋਰਟਸ ਦੇ ਹੈਗੇ ਆ, ਤਾਂ ਸਪੋਰਟਸ ਦੇ ਇਨ ਬਹੁਤ ਅੱਛੇ ਸੀਗੇ।
ਜੀ। ਹਾਂਜੀ, ਠੀਕ ਹੈ ਜੀ।
ਇੱਥੋਂ ਤੱਕ ਕਿ ਇਹਨਾਂ ਦੀ ਸਿਲੈਕਸ਼ਨ ਉੱਥੇ ਜਿਹੜਾ ਆਪਣਾ ਇੰਸਟੀਚਿਊਟ ਹੈ ਪਟਿਆਲੇ, ਉਹਦੇ ਵਿੱਚ ਵੀ ਹੋ ਗਈ ਸੀ।
ਅੱਛਾ ਜੀ, ਵਾਹ।
ਪਰ ਇਹ ਫਿਰ ਕੁਛ ਇਹਨਾਂ ਦੇ
ਮੇਰੇ ਫਾਦਰ ਨੇ
ਨਹੀਂ, ਠੀਕ।
ਮੇਰੇ ਫਾਦਰ ਅਤੇ ਬ੍ਰਦਰ ਫਿਰ ਕਹਿਣ ਲੱਗੇ ਵੀ ਵੀ ਨਹੀਂ, ਚਲੋ ਤੁਸੀਂ ਅੱਗੇ ਐਜੂਕੇਸ਼ਨ, ਕਿਉਂਕਿ ਉਹ ਉਸ ਉੱਧਰ ਉਸ ਸਮੇਂ ਦੇ ਵਿੱਚ ਜ਼ਿਆਦਾ ਜਿਹੜੇ ਸੀ ਲੜਕੀਆਂ ਦੀ ਜਿਹੜੀ ਸੀ ਸਰਵਿਸ ਵੱਲ ਜਾਂ ਉਹ ਨਹੀਂ ਸੀ, ਸਿਰਫ ਐਜੂਕੇਸ਼ਨ ਦੇਣਾ ਹੀ ਉਹਨਾਂ ਦਾ ਮਕਸਦ ਸੀਗਾ।
ਅੱਛਾ ਜੀ।
ਬਹੁਤ ਸਾਰੇ ਪਰਿਵਾਰਾਂ ਦੇ ਜਿਹੜੇ ਜਿਹੜੇ ਉਦੋਂ ਸੀ ਬੱਚਾ ਵੀ ਲੜਕੀਆਂ ਨੂੰ ਐਜੂਕੇਸ਼ਨ ਦਿੱਤੀ ਜਾਵੇ, ਉਸ ਤੋਂ ਬਾਅਦ ਉਹਨਾਂ ਦੀ ਮੈਰਿਜ ਕੀਤੀ ਜਾਵੇ, ਤਾਂ ਅੱਗੋਂ ਜਿਹੜਾ ਕੋਈ ਨੌਕਰੀ ਜਾਂ ਉਸ ਚੀਜ਼ ਦਾ ਨਹੀਂ ਸੀਗਾ ਕਨਸੈਪਟ ਨਹੀਂ ਸੀ।
ਜੀ। ਉਹਦਾ
ਅਤੇ ਉਸੇ ਦਾ ਅੰਦਰ ਹੀ ਇਹਨਾਂ ਦਾ ਬੀ ਏ ਪਾਰਟ ਟੂ ਦੇ ਵਿੱਚ ਇਹਨਾਂ ਦਾ ਇਹਨਾਂ ਕੀਤਾ ਸੀਗਾ ਅਤੇ ਸਾਡਾ ਸਮਰ ਵਕੇਸ਼ਨ ਦੇ ਵਿੱਚ ਸਾਡੀ ਮੈਰਿਜ ਹੋ ਗਈ ਅਤੇ ਫਿਰ ਅਸੀਂ ਇੱਥੇ ਨਵਾਂਸ਼ਹਿਰ ਆ ਗਏ।
ਅੱਛਾ ਜੀ। ਠੀਕ ਹੈ
ਉਸ ਤੋਂ ਬਾਅਦ ਫਿਰ ਇਹਨਾਂ ਦੇ ਮੈਂ ਤੁਹਾਨੂੰ ਅੱਗੇ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਜਿਹੜੀਆਂ ਕਿਤਾਬਾਂ ਲਿਖੀਆਂ, ਤਿੰਨੇ ਕਿਤਾਬਾਂ ਪੰਜਾਬੀ ਦੇ ਵਿੱਚ ਲਿਖੀਆਂ, ਅਤੇ ਪਰ ਇਹਨਾਂ ਨੇ ਕਿਸੇ ਸਟੇਜ ਦੇ ਵਿੱਚ ਪੰਜਾਬੀ ਜਿਹੜੀ ਸੀ ਉਹ ਇਹਨਾਂ ਨੇ ਕਿਸੇ ਹਾਲਾਤ ਦੇ ਵਿੱਚ ਜਾਂ ਕਹਿ ਜਾਂ
ਜੀ।
ਸਬਜੈਕਟ
ਦੋਸਤਾਂ ਦੇ ਕੰਮ ਨਾਲ ਕਹਿਣ ਨਾਲ, ਫਰੈਂਡ ਦੇ ਕਹਿਣ ਨਾਲ ਕਿ ਕੰਬੀਨੇਸ਼ਨ ਨਹੀਂ ਬਣਦਾ ਗਾ ਪੰਜਾਬੀ ਦੇ ਨਾਲ, ਲੈਂਗੁਏਜ ਦੇ ਨਾਲ, ਅਤੇ ਇਹਨਾਂ ਨੇ ਦਸਵੀਂ ਤੋਂ ਬਾਅਦ ਕਾਲਜ ਦੇ ਵਿੱਚ ਪੰਜਾਬੀ ਛੱਡ ਕੇ ਇੰਗਲਿਸ਼, ਪੋਲੀਟੀਕਲ ਸਾਇੰਸ ਵਗੈਰਾ ਔਰ ਹਿਸਟਰੀ ਲੈ ਕੇ ਉਹਦੇ ਨਾਲ ਕੀਤਾ, ਬੀ ਏ ਕੀਤੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤਾਂ ਉਸ ਤੋਂ ਬਾਅਦ ਐਮ ਏ ਵਿੱਚ ਇਹਨਾਂ ਨੇ ਪੋਲੀਟੀਕਲ ਸਾਇੰਸ ਦੀ ਕੋਈ ਟਰਾਈ ਕੀਤੀ ਅਤੇ ਉਸ ਤੋਂ ਬਾਅਦ ਬੱਚਿਆਂ ਕਰਕੇ ਫਿਰ ਉਹ ਵੀ ਪਾਰਟ ਇੱਕ ਸਮੈਸਟਰ ਕੀਤਾ ਸੀ ਹਿਮਾਚਲ ਤੋਂ।
ਵਾਹ ਜੀ। ਨਹੀਂ, ਜਿੱਦਾਂ ਹੁਣ ਇਹਨਾਂ ਨੇ ਤਿੰਨ ਪੁਸਤਕਾਂ ਕੱਢੀਆਂ ਜੀ, ਰੂਹ ਦੀ ਆਵਾਜ਼, ਰੂਹਾਂ ਬੋਲਦੀਆਂ, ਰੂਹਾਂ ਦੇ ਰਿਸ਼ਤੇ, ਇਹ ਕਿਤਾਬਾਂ ਛਾਪਣ ਤੋਂ ਪਹਿਲਾਂ ਇਹਨਾਂ ਨੇ ਸੁਣਾਇਆ ਵੀ ਤੁਹਾਨੂੰ? ਸੁਣਾਇਆ ਕਦੇ?
ਨਹੀਂ, ਉਹ ਇਸ ਤਰ੍ਹਾਂ ਸੀਗਾ, ਸੁਣਾਇਆ ਨਹੀਂ ਸੀ ਸਾਨੂੰ ਇਹ।
ਹਾਂਜੀ
ਜਦੋਂ ਉਸ ਤੋਂ ਬਾਅਦ ਮੈਂ ਦੱਸਿਆ ਤੁਹਾਨੂੰ, ਬੱਚੇ ਮੇਰੇ ਤਿੰਨ ਬੱਚੇ ਨੇ। ਬੱਚੇ ਪਹਿਲਾਂ ਬੇਟੀ ਸੈਵਨਟੀ ਵਨ ਦੇ ਵਿੱਚ ਬੇਟੀ ਛੋਟੀ ਵੱਡੀ ਹੋਈ, ਫਿਰ ਉਹ ਸੈਵਨਟੀ ਥ੍ਰੀ ਦੇ ਵਿੱਚ ਦੂਸਰੀ ਬੇਟੀ ਦਾ ਜਨਮ ਹੋਇਆ ਅਤੇ ਉਸ ਤੋਂ ਬਾਅਦ ਸੈਵਨਟੀ ਸੈਵਨ ਦੇ ਵਿੱਚ ਬੇਟੇ ਦਾ ਜਨਮ ਹੋਇਆ।
ਜੀ। ਜੀ। ਜੀ।
ਉਹ ਬੇਟੀ ਜਿਹੜੀ ਹੈ ਹੁਣ ਵੱਡੀ ਬੇਟੀ ਅੱਜ ਕੱਲ੍ਹ ਲੁਧਿਆਣੇ ਸੀਨੀਅਰ ਮੈਡੀਕਲ ਅਫੀਸਰ ਹਨ ਅਤੇ ਛੋਟੀ ਬੇਟੀ M D E N T ਕਰਕੇ ਉਹ ਮੈਰਿਜ ਤੋਂ ਬਾਅਦ ਫਿਰ ਉਹਨਾਂ ਇਨ ਲਾਅ ਦੇ ਮੁਤਾਬਕ, ਉਹਨਾਂ ਦੇ ਕਹਿਣ ਮੁਤਾਬਕ ਉਹ ਯੂ ਐਸ ਏ ਚਲੇ ਗਏ।
ਵਾਹ ਜੀ ਵਾਹ। ਠੀਕ ਹੈ ਜੀ।
ਅਤੇ ਬੇਟਾ ਉਹ ਇੱਥੇ ਸਾਈਕੈਟਰੀ ਦੀ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਸੰਧੂ
ਤੁਹਾਨੂੰ ਪਤਾ ਹੀ ਹੈ।
ਹਾਂ, ਉਹਨਾਂ ਦਾ ਉਹਨਾਂ ਦਾ ਤਾਂ ਕਾਫੀ ਨਾਮ ਹੈਗਾ ਜੀ, ਜਿਹੜੇ ਨਵਾਂ ਸ਼ਹਿਰ ਦੇ ਵਿੱਚ ਸਮਾਜ ਸੇਵਾ ਦੇ ਖੇਤਰ ਵਿੱਚ ਵੀ ਉਹਨਾਂ ਦਾ ਕਾਫੀ ਨਾਮ ਹੈ ਡਾਕਟਰ ਜੀ ਐਸ ਸੰਧੂ ਜੀ ਦਾ।
ਹਸਪੀਟਲ ਦੇ ਵਿੱਚ। ਹਾਂਜੀ ਹਾਂ, ਅਤੇ ਹਾਂ ਬਿਲਕੁਲ ਸਾਰਾ ਹਰ ਖੇਤਰ ਦੇ ਵਿੱਚ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਅਤੇ ਉਸ ਤੋਂ ਮਤਲਬ ਇਹ ਜਿਹੜਾ ਪੀਰੀਅਡ ਸੀਗਾ, ਉਸ ਤੋਂ ਬਾਅਦ ਬੱਚਿਆਂ ਦਾ ਪਾਲਣ ਦਾ, ਫਿਰ ਇਹ ਕਹਿਣ ਲੱਗੇ ਕਿ ਨਹੀਂ, ਮੈਂ ਅੱਗੇ ਨਹੀਂ ਪੜ੍ਹਨਾ ਗਾ। ਹੁਣ ਐਮ ਏ ਵੀ ਇਸੇ ਕਰਕੇ ਛੱਡੀ ਕਿ ਮੈਂ ਐਮ ਏ ਮੈਂ ਕਰਾਂ ਜਾਂ ਐਮ ਏ ਕਰਾਂ ਜਾਂ ਮੈਂ ਆਪਣੇ ਬੱਚਿਆਂ ਨੂੰ ਤਾਲੀਮ ਦੇਵਾਂ। ਅਤੇ ਇਹਨਾਂ ਨੇ ਉਹ ਉਸ ਪਾਸੇ ਨੂੰ ਤਰਜੀਹ ਦਿੱਤੀ ਕਿ ਮੈਂ ਨਹੀਂ, ਮੈਨੂੰ ਜਿਹੜਾ ਹੈ ਤੁਸੀਂ ਐਮ ਏ ਨੂੰ ਰਹਿਣ ਦਿਓ ਅਤੇ ਮੈਂ ਕਿਹੜਾ ਨੌਕਰੀ ਕਰਨੀ ਹੈਗੀ ਹੈ ਅਤੇ ਕੋਈ ਇਸ ਤਰ੍ਹਾਂ ਦਾ। ਅਤੇ ਇਸ ਕਰਕੇ ਫਿਰ ਇਹਨਾਂ ਨੇ ਉਸ ਤੋਂ ਬਾਅਦ ਬੱਚਿਆਂ ਨੂੰ ਪੜ੍ਹਾਇਆ ਬਹੁਤ ਅੱਛੀ ਤਰ੍ਹਾਂ। ਮੈਂ ਵੈਸੇ ਠੀਕ ਹੈ ਕਾਲਜ ਆਫ ਐਜੂਕੇਸ਼ਨ ਦੇ ਵਿੱਚ ਸੀ, ਟੀਚਰਸ ਨੂੰ ਟ੍ਰੇਨਿੰਗ ਦਿੰਦਾ ਸੀ, ਪਰ ਮੈਂ ਇਹਨਾਂ ਨੂੰ ਕਿਹਾ ਸੀ ਕਿ ਹਾਂਜੀ ਹਾਂਜੀ ਉਹਦੇ ਵਿੱਚ ਮੈਂ ਇਹਨਾਂ ਨੂੰ ਮੈਂ ਜ ਜਿੰਨਾ ਜਿੰਨਾ ਪਹਿਲਾਂ ਤਾਂ ਮੈਥਮੈਟੀਕਲੀ ਜੋ ਕੰਮ ਹੁੰਦਾ ਸੀ ਉਹ ਸਾਰਾ ਮੈਂ ਕਰਦਾ ਸੀਗਾ, ਜੋ ਅਰੇਂਜ ਕਰਨਾ, ਜੋ ਮਤਲਬ ਅੱਗੇ ਅੱਗੇ ਦੱਸਣਾ, ਇਹਨਾਂ ਦੱਸਣਾ ਕਿਸ ਤਰ੍ਹਾਂ ਆਰਡਰ 'ਚ ਰੱਖਣੀਆਂ, ਕਿਸ ਤਰ੍ਹਾਂ, ਅਤੇ ਉਹ ਸਾਰਾ।
ਇਹ ਕਹਿੰਦੇ ਤੁਹਾਡਾ ਸਹਿਯੋਗ ਬਹੁਤ ਆ ਜਿਹੜੀਆਂ ਤੁਸੀਂ ਕਿਤਾਬਾਂ ਲਿਖੀਆਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਠੀਕ ਹੈ ਜੀ। ਹਾਂ ਠੀਕ ਹੈ।
ਅਤੇ ਬਾਕੀ ਟਾਈਮ ਵੀ ਕੋਸ਼ਿਸ਼ ਕਰਦਾ ਸੀ ਵੀ ਜਦੋਂ ਉਹਨਾਂ ਨੇ ਲਿਖਣਾ ਹੁਣ ਚਲੋ ਉਹਨਾਂ ਨੂੰ ਟਾਈਮ ਮਿਲ ਜਾਵੇ ਲਿਖ ਲੈਣ। ਪਰ ਇਹਨਾਂ ਨੇ ਲਿਖਣਾ ਜਿਹੜਾ ਸੀਗਾ ਉਹ ਸਾਨੂੰ ਪਤਾ ਨਹੀਂ ਸੀ। ਇਹਨਾਂ ਨੇ ਉਸ ਪੀਰੀਅਡ ਦੇ ਵਿੱਚ ਜਦੋਂ ਬੱਚੇ ਪੜ੍ਹਦੇ ਸੀ, ਉਸ ਤੋਂ ਬਾਅਦ ਕਦੇ ਲਿਖ ਲੈਣਾ ਅਤੇ ਉਹਨੂੰ ਫਾੜ ਫਾੜ ਫੂੜ ਦੇਣਾ। ਇੱਕ ਇਹਨਾਂ ਦੀ ਇੱਕ ਨੋਟਬੁੱਕ ਸਾਡੇ ਹੱਥ ਆ ਗਈ ਜਦੋਂ ਕਿ ਬੱਚਿਆਂ ਦੀ ਮੈਰਿਜ ਵਗੈਰਾ ਹੋ ਗਈ, ਅਤੇ ਇਹ ਕੋਈ ਮੇਰਾ ਖਿਆਲ ਦੋ ਹਜ਼ਾਰ ਬਹੁਤ ਹੀ ਲੇਟ ਦਾ ਦੋ ਹਜ਼ਾਰ ਗਿਆਰਾਂ ਬਾਰਾਂ ਦੀ ਗੱਲ ਹੈ।
ਅੱਛਾ ਜੀ। ਅੱਛਾ ਜੀ।
ਇਹਨਾਂ ਦੀ ਉਹ ਨੋਟਬੁੱਕ, ਅਤੇ ਉਹ ਵੀ ਇਹਨਾਂ ਨੂੰ ਕਿਆ ਕਹਿੰਦੇ ਨੇ, ਮੈਂ ਉਹ ਵੀ ਮੈਂ ਔਰ ਜੋਤਨਿੰਦਰ ਦੋਨੇ ਹੀ ਬੇਟਾ ਅਤੇ ਅਸੀਂ ਅਸੀਂ ਇਹਨਾਂ ਨੂੰ ਕਿਹਾ ਵੀ ਨਹੀਂ, ਤੁਸੀਂ ਸਾਨੂੰ ਦਿਖਾਓ।
ਜੀ ਹਾਂਜੀ।
ਅਸੀਂ ਦੇਖਿਆ, ਉਹਨੂੰ ਲੱਗਿਆ ਵੀ ਪੋਇਮ ਬਹੁਤ ਅੱਛੀਆਂ। ਅਸੀਂ ਇਹਨਾਂ ਨੂੰ ਐਨਕਰੇਜ ਕੀਤਾ ਵੀ ਤੁਸੀਂ ਇਹਨੂੰ ਲਿਖੋ ਅਤੇ ਲਿਖ ਕੇ ਆਪਾਂ ਪ੍ਰਿੰਟ ਕੇ, ਹੁਣ ਤੁਸੀਂ ਵਿਹਲੇ ਹੋ, ਕੋਈ ਹਰ ਤਰ੍ਹਾਂ ਦਾ ਜਿਹੜਾ ਹੈ ਬੱਚੇ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਚੁੱਕੇ ਹੋ ਅਤੇ ਹੁਣ ਤੁਸੀਂ ਇਹ ਲਿਖਣ ਦਾ ਕੰਮ ਕਰੋ।
ਆ ਠੀਕ ਹੈ ਜੀ। ਆਹੋ ਠੀਕ ਹੈ, ਹੁਣ ਜ਼ਿੰਮੇਵਾਰੀਆਂ ਸਾਰੀਆਂ ਤੋਂ ਫਾਰਗ ਹਾਂ ਆਪਾਂ। ਹਾਂਜੀ ਹਾਂਜੀ।
ਤਾਂ ਫਿਰ ਇਹਨਾਂ ਨੇ ਜਿਹੜੀ ਪਹਿਲੀ ਬੁੱਕ ਹੈ ਰੂਹ ਦੀ ਆਵਾਜ਼ ਇਹ ਲਿਖੀ, ਜਿਹਦੇ ਵਿੱਚ ਬਹੁਤ ਹੀ ਅੱਛਾ ਇਹਨਾਂ ਨੇ ਹਰ ਪਹਿਲੂ ਲੈਣ ਦੀ ਕੋਸ਼ਿਸ਼ ਕੀਤੀ।
ਠੀਕ ਹੈ ਜੀ।
ਪਾਠਕਾਂ ਦਾ ਵੀ ਰਿਸਪਾਂਸ ਬਹੁਤ ਅੱਛਾ ਰਿਹਾ ਅਤੇ ਮੈਂ ਜਿਹੜੇ ਰਿਵਿਊ ਜਿਹੜਾ ਆਇਆ ਪੇਪਰ ਦੁਆਰਾ ਦੇ ਵਿੱਚ ਉਹ ਵੀ ਪੜ੍ਹਿਆ ਸੀ, ਉਹ ਵੀ ਬਹੁਤ ਅੱਛਾ ਸੀਗਾ।
ਠੀਕ ਹੈ।
ਉਸ ਤੋਂ ਬਾਅਦ ਫਿਰ ਇਹਨਾਂ ਨੇ ਦੂਸ ਦੂਸਰੀ ਕਿਤਾਬ ਜਿਹੜੀ ਹੈ ਰਿਸ਼ਤੇ ਰੂਹਾਂ ਦੇ ਅਤੇ ਤੀਸਰੀ ਹੈ ਰੂਹ ਦੀ ਆਵਾਜ਼ ਲਿਖੀ। ਤਾਂ ਉਹਦੇ ਵਿੱਚ
ਰੂਹਾਂ ਬੋਲਦੀਆਂ।
ਰੂਹਾਂ ਬੋਲਦੀਆਂ ਦੇ ਵਿੱਚ ਇਹ ਫਿਰ ਰੂਹਾਂ ਬੋਲਦੀਆਂ ਦੇ ਵਿੱਚ ਕਾਫੀ ਇਹਨਾਂ ਨੂੰ ਲੱਗਿਆ ਕਿ ਇਹਦਾ ਨਾਂ ਰੂਹਾਂ ਬੋਲਦੀਆਂ ਲਿਖਣਾ ਹੈ, ਰੱਖਣਾ ਹੈ।
ਜੀ। ਅੱਛਾ ਜੀ।
ਅਤੇ ਇੱਕ ਦਫਾ ਉਹ ਪਬਲਿਸ਼ਰ ਕਹਿਣ ਲੱਗੇ ਸਾਡੇ ਕੋਲੇ ਬੁੱਕ ਹੋਰ ਵੀ ਆਈ ਹੈ, ਅਤੇ ਮੈਂ ਕਿਹਾ ਵੀ ਜਦੋਂ ਉਹ ਕਹਿੰਦੇ ਆ ਤਾਂ ਤੁਸੀਂ ਉਹਨਾਂ ਦਾ ਵੀ ਉਹਨਾਂ ਦੇ ਨਾਂ ਥੱਲੇ ਉਹਨਾਂ ਦੇ ਲਿਖ ਦਿਓ। ਫਿਰ ਉਹਨਾਂ ਨੇ ਮੇਰੇ ਖਿਆਲ ਪਤਾ ਨਹੀਂ ਕਿਸ ਤਰ੍ਹਾਂ ਕੀਤਾ, ਇਹ ਰੂਹਾਂ ਬੋਲਦੀਆਂ ਪ੍ਰਿੰਟ ਕਰਾ।
ਅੱਛਾ ਜੀ, ਇਹ ਰਿਲੀਜ਼ ਹੋ ਗਈ।
ਹਾਂਜੀ
ਸੰਧੂ ਸਾਹਿਬ, ਇਹ ਦੱਸੋ ਜਿਹੜੀ ਗੱਲ ਅਸੀਂ ਨਹੀਂ ਪੁੱਛੀ ਕੋਈ ਤੁਹਾਨੂੰ, ਤੁਸੀਂ ਦੱਸਣੀ ਚਾਹੁੰਦੇ ਹੋ?
ਹਾਂਜੀ।
ਮੈਂ ਇੱਕ ਹੈ ਜੀ ਜਿਹੜੇ ਆਪਣੇ ਸਾਹਿਤ ਅਕੈਡਮੀ ਲੁਧਿਆਣਾ ਦੀ ਮੈਂਬਰ ਹਾਂ।
ਅੱਛਾ ਜੀ, ਠੀਕ ਹੈ।
ਹਾਂਜੀ।
ਹਾਂਜੀ,
ਉਹ ਇਹ ਹੈ ਕਿ ਇਹ ਮਤਲਬ ਬਹੁਤ ਹੀ ਹਾਰਡ ਵਰਕਿੰਗ, ਸਿੰਸੀਅਰ, ਫੈਮਿਲੀ ਬਾਰੇ, ਬੱਚਿਆਂ ਬਾਰੇ, ਹਰ ਇੱਕ ਬਾਰੇ। ਮਤਲਬ ਘਰ ਦੇ ਵਿੱਚ ਵੀ ਮੈਂ ਕਾਲਜ ਜਾਣਾ, ਇਹਨਾਂ ਨੇ ਪਿੱਛੋਂ ਮੈਂ ਕਹਿਣਾ ਵੀ ਤੁਸੀਂ ਥੋੜ੍ਹਾ ਬਹੁਤ ਰੈਸਟ ਕਰ ਲਿਓ, ਹੋਰ ਕਰ ਲਿਓ। ਇਹਨਾਂ ਨੇ ਪੂਰਾ ਆਪਣਾ ਸਾਰਾ ਕੰਮ ਜਿਹੜਾ ਸੀਗਾ ਪਰਿਵਾਰਕ ਬਹੁਤ ਜ਼ਿਆਦਾ, ਬਹੁਤ।
ਮਤਲਬ ਕਿ ਪਰਿਵਾਰਕ ਜ਼ਿੰਮੇਵਾਰੀਆਂ ਨਿਭਾਉਣ ਤੋਂ ਬਾਅਦ ਹੀ ਜਿਹੜੀਆਂ ਇਹਨਾਂ ਕਿਤਾਬਾਂ ਨੂੰ ਜਿਹੜੀ ਆ ਉਹਦੇ ਮਤਲਬ ਲਿਖੀਆਂ ਇਹਨਾਂ ਨੇ, ਹੈ ਨਾ ਜੀ?
ਹਾਂਜੀ। ਇਹਨਾਂ ਨੇ ਇਹ ਸਾਡੀ ਮੈਰਿਜ ਤੋਂ ਪਹਿਲਾਂ ਕਦੇ ਕਿਚਨ ਦਾ ਕੋਈ ਕੰਮ ਨਹੀਂ ਸੀ ਕੀਤਾ, ਅਤੇ ਮੇਰੇ ਇਨਲਾਜ਼ ਨੂੰ ਸਗੋਂ ਇਹ ਸੀ ਕਿ ਕਿਸ ਤਰ੍ਹਾਂ ਇਹਨਾਂ ਦਾ ਜਿਹੜਾ ਹੈਗਾ, ਅਤੇ ਇਹਨਾਂ ਨੇ ਉਹ ਮਤਲਬ ਜੇ ਮੈਂ ਦੱਸਾਂ ਤਾਂ ਪਾਣੀ ਆਉਂਦਾ ਮੂੰਹ ਦੇ ਵਿੱਚ ਵੀ ਇਹਨੇ ਜਿਹੜੇ ਸੀ ਇਹ ਡਿਸ਼ਿਜ਼ ਉਹ ਤਿਆਰ ਕਰਨ ਲੱਗ ਪਏ ਸੀਗੇ ਜਿਹੜੀਆਂ।
ਠੀਕ ਹੈ ਜੀ। ਹਾਂ ਕਿੱਦਾਂ, ਹਾਂ ਠੀਕ ਹੈ ਜੀ, ਫਿਰ ਵੀ ਵਧੀਆ ਗੱਲ। ਠੀਕ ਹੈ ਜੀ, ਬਹੁਤ ਖੁਸ਼ੀ ਹੋਈ ਹੈ ਜੀ।
ਹੈਂ ਹੈਂ ਅਤੇ
ਜਿਹੜੀਆਂ ਤੁਹਾਡੀਆਂ ਤਿੰਨ ਕਿਤਾਬਾਂ ਆਈਆਂ ਜੀ, ਆ ਇਹਦੇ ਵਿੱਚ ਤੁਹਾਨੂੰ ਪਾਠਕਾਂ ਦੇ ਵੱਲੋਂ ਕੀ ਹੁੰਗਾਰਾ ਮਿਲਿਆ ਜੀ?
ਹਾਂਜੀ, ਪਾਠਕਾਂ ਵੱਲੋਂ ਮੈਨੂੰ ਐ ਵੀ ਤਿੰਨ ਚਾਰ ਲੇਡੀਜ਼ ਦੇ ਫੋਨ ਵੀ ਆਏ ਜਦੋਂ ਮੇਰੀ ਪਹਿਲੀ ਰੂਹ ਦੀ ਆਵਾਜ਼ ਬੁੱਕ ਛਪੀ।
ਅੱਛਾ ਜੀ।
ਉਹ ਕਹਿੰਦੇ ਵੀ ਸਾਨੂੰ ਬਹੁਤ ਪਸੰਦ ਆਈ ਹੈ। ਅਤੇ ਇੱਕ ਵਿੱਚੋਂ ਲੇਡੀ ਸੀ, ਕਹਿੰਦੇ ਵੀ ਮੈਨੂੰ ਦੱਸੋ ਵੀ ਇਹ ਬੁੱਕ ਮੈਨੂੰ ਕਿੱਥੋਂ ਮਿਲ ਸਕਦੀ ਹੈ।
ਅੱਛਾ ਜੀ, ਵਾਹ।
ਅਤੇ ਮੈਂ ਉਹਨਾਂ ਨੂੰ ਉੱਥੋਂ ਦਾ ਦੱਸਿਆ ਵੀ ਆਪਣੇ ਲੁਧਿਆਣੇ ਦਾ ਪਬਲਿਸ਼ਰ ਦਾ। ਅਤੇ ਫਿਰ ਮੈਨੂੰ ਅੱਛਾ ਨਹੀਂ ਲੱਗਿਆ, ਮੈਂ ਉਹਨਾਂ ਨੂੰ ਕਿਹਾ ਰੁਕੋ ਤੁਸੀਂ, ਵੀ ਬੁੱਕ ਮੈਨੂੰ ਤੁਸੀਂ ਆਪਣਾ ਐਡਰੈਸ ਦਿਓ।
ਐਡਰੈਸ, ਅੱਛਾ ਜੀ।
ਹਾਂਜੀ, ਉਹਨਾਂ ਨੇ ਮੈਨੂੰ ਆਪਣਾ ਐਡਰੈਸ ਦਿੱਤਾ ਅਤੇ ਫਿਰ ਉਹਨਾਂ ਨੂੰ ਮੈਂ ਬੁ ਬੁੱਕ ਭੇਜੀ। ਉਹ ਫਿਰ ਉਹ ਕਹਿੰਦੇ ਵੀ ਅਸੀਂ ਦੁਪਹਿਰ ਦੇ ਵੇਲੇ ਪਿੰਡ ਦੇ ਵਿੱਚ ਇਕੱਠੀਆਂ ਹੋ ਜਾਂਦੀਆਂ ਲੇਡੀਜ਼ ਅਤੇ ਮੈਂ ਪੋਇਮਸ ਪੜ੍ਹਦੀ ਹਾਂ ਅਤੇ ਉਹ ਸਾਰੀਆਂ ਸੁਣਦੀਆਂ।
ਅੱਛਾ ਜੀ। ਅੱਛਾ, ਫਿਰ ਉੱਥੇ ਕਿਤਾਬ ਦੇ ਵਿੱਚ, ਵਾਹ ਜੀ ਵਾਹ।
ਹਾਂਜੀ,
ਹਾਂ, ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਕਿ ਸਾਡੀਆਂ ਜਿਹੜੀਆਂ ਇਹ ਤਿੰਨ ਕਿਤਾਬਾਂ ਛਪੀਆਂ, ਰੂਹਾਂ ਬੋਲਦੀਆਂ, ਰੂਹ ਦੀ ਆਵਾਜ਼, ਰੂਹ ਦੇ ਰਿਸ਼ਤੇ ਰੂਹਾਂ ਦੇ ਆ, ਜਿਹੜਾ ਪਿੰਡਾਂ ਦੇ ਵਿੱਚ ਸਹੇਲੀਆਂ ਇਕੱਠੀਆਂ ਹੁੰਦੀਆਂ, ਉੱਥੇ ਵੀ ਜਿਹੜਾ ਪਾਠਕਾਂ ਦੇ ਵੱਲੋਂ ਸੁਣਾਈਆਂ ਜਾਂਦੀਆਂ।
ਉਸ ਦੇ ਬਾਰੇ ਹੈ ਕਿ ਇਹਨਾਂ ਨੇ ਜਿਹੜਾ ਪਹਿਲਾਂ ਤੋਂ ਇਹ ਕਿਹਾ ਸੀ ਕਿ ਮੈਂ ਕਿਸੇ ਬੁੱਕ ਦੀ ਕੋਈ ਕੀਮਤ ਨਹੀਂ ਚਾਰਜ ਕਰਨੀ, ਜਿਹਨੂੰ ਵੀ ਦੇਣੀ ਆ ਉਹਨੂੰ ਫਰੀ ਦੇਣੀ ਹੈਗੀ ਆ ਜਿਹਨੇ।
ਜਿੰਨੀਆਂ ਵੀ ਲੈ ਸਕਦੇ, ਜਿਹਨੂੰ ਚਾਹੀਦੀ ਹੈ
ਅਤੇ
ਅੱਛਾ ਜੀ।
ਉਹ
ਬਹੁਤ ਥਾਵਾਂ ਤੋਂ ਜਦੋਂ ਰਿਵਿਊ ਦੇਖਿਆ ਅਤੇ ਜਾਂ ਉਹਨਾਂ ਦੇ ਇੱਕ ਆਪਣਾ ਕੁਛ ਪੁਆਇੰਟ ਪਾਈਆਂ ਇਹਦੇ ਵਿੱਚ, ਫੇਸਬੁੱਕ 'ਤੇ ਪਾਈਆਂ, ਅਤੇ ਬਹੁਤ ਦੋਸਤਾਂ ਦਾ ਮੇਰੇ ਇਹਨਾਂ ਦੇ ਦੋਸਤਾਂ ਦਾ ਫੋਨ ਆਏ ਕਿ ਅਸੀਂ ਕਿਤਾਬਾਂ ਕਿਵੇਂ ਲੈ ਸਕਦੇ ਹਾਂ। ਮੈਂ ਕਿਹਾ ਤੁਸੀਂ ਲੈਣ ਦੀ ਕੋਈ ਪ੍ਰੋਬਲਮ ਨਹੀਂ, ਮੈਨੂੰ ਐਡਰੈਸ ਭੇਜੋ, ਅਸੀਂ ਮੈਂ ਤੁਹਾਨੂੰ ਪੋਸਟ ਕਰਾਂਗਾ।
ਹਾਂ ਜੀ, ਫ੍ਰੀ।
ਸਭ ਨੂੰ ਜਿਨ੍ਹਾਂ ਨੇ ਕਿਹਾ ਉਹਨਾਂ ਨੂੰ ਸਭ ਨੂੰ ਦੋਸਤਾਂ ਨੂੰ ਪੋਸਟ ਕੀਤੀਆਂ। ਅਤੇ ਇਹਦੇ ਬਾਰੇ ਉਹਨਾਂ ਮੇਰੇ ਕਜ਼ਨ ਨੇ, ਉਹ
ਕਿਸੇ ਨੂੰ ਚਾਹੀਦੀ ਹੋਵੇ।
ਅੱਛਾ ਜੀ।
ਰਿਟਾਇਰਡ ਲੈਕਚਰਰ ਨੇ, ਬਹੁਤ ਪੋਲੀਟੀਕਲ ਸਾਇੰਸ ਦੇ ਬਹੁਤ ਅੱਛੇ, ਯੂਨੀਵਰਸਿਟੀ ਪੰਜਾਬ ਦਿੱਲੀ ਯੂਨੀਵਰਸਿਟੀ ਦੇ ਵਿੱਚ ਸੀ, ਅਤੇ ਉਹਨਾਂ ਨੂੰ ਉਹ ਰਿਲੇਟਿਵ ਵੀ ਨੇ ਇਹਨਾਂ ਦੇ, ਮੇਰੇ ਵੀ ਤਾਂ ਕਜ਼ਨ ਹੀ ਨੇ, ਅਤੇ ਉਹ ਉਹਨਾਂ ਨੇ ਪਹਿਲੀ ਬੁੱਕ ਪੜ੍ਹੀ ਤਾਂ ਉਹਨਾਂ ਨੇ ਬਹੁਤ ਜ਼ਿਆਦਾ ਪ੍ਰਸ਼ੰਸਾ ਕੀਤੀ।
ਜੀ। ਅੱਛਾ ਜੀ।
ਉਹ ਕਹਿਣ ਲੱਗੇ ਕਿ ਤੁਸੀਂ ਬਹੁਤ ਅੱਛਾ ਲਿਖਦੇ ਹੋ ਅਤੇ ਤੁਸੀਂ ਲਿਖਣਾ ਨਹੀਂ ਛੱਡਣਾ ਗਾ।
ਵੇਖਣਾ।
ਬਹੁਤ ਇਨਕਰੇਜਮੈਂਟ ਕੀਤੀ। ਇਸੇ ਤਰ੍ਹਾਂ ਬਾਕੀ ਸਾਰੇ ਜਿਨ੍ਹਾਂ ਨੇ ਬੁੱਕਸ ਪੜ੍ਹੀਆਂ ਲੈ ਕੇ, ਉਹਨਾਂ ਦੇ ਬਾਅਦ ਦੇ ਵਿੱਚ ਵੀ ਮੈਸੇਜ ਆਉਂਦੇ ਰਹੇ ਕਿ ਸਾਨੂੰ ਇਹ ਬੁੱਕਸ ਜਿਹੜੀਆਂ ਸਾਨੂੰ ਬਹੁਤ ਅੱਛੀਆਂ ਲੱਗੀਆਂ ਹੈਗੀਆਂ। ਅਤੇ।
ਠੀਕ ਹੈ। ਬਹੁਤ ਖੁਸ਼ੀ ਵਾਲੀ ਗੱਲ ਹੈ ਕਿਉਂਕਿ ਇਹ ਪੰਜਾਬੀ ਮਾਂ ਬੋਲੀ ਦੀ ਸੇਵਾ ਜਿਹੜੀ ਦਿਲੋਂ ਕਰ ਰਹੇ ਨੇ, ਕਿਉਂਕਿ ਇਹ ਜਿਹੜੀ ਬੁੱਕਸ ਜਿੰਨੀਆਂ ਵੀ ਹੈ, ਇਹ ਕਹਿੰਦੇ ਜਿਨ੍ਹਾਂ ਨੂੰ ਵੀ ਚਾਹੀਦੀਆਂ, ਜਿਹੜੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨੇ ਵਾਲੇ ਨੇ, ਉਹਨਾਂ ਨੂੰ ਜਿਹੜੀਆਂ ਇਹ ਬੁੱਕ ਫ੍ਰੀ ਦਿੱਤੀਆਂ ਜਾਂਦੀਆਂ ਨੇ, ਇਹਨਾਂ ਤੋਂ ਕਦੋਂ ਵੀ ਤੁਸੀਂ ਮੰਗਾ ਸਕਦੇ ਹੋ। ਸੋ NawanShahr Sargarmiyan YouTube channel ਦੇ ਵਿੱਚ ਇੱਕ ਵਾਰੀ ਫੇਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।